ਇੱਥੇ ਰਹਿੰਦਾ ਰਿਹਾ ਵਾ, ਹੁਣ ਕੁੜੀ ਨੂੰ ਫਿਕਰਾਂ ਵਿੱਚ ਪਾਇਆ ਵਾ। ਇਹਦਾ ਇਰਾਦਾ ਇਹ ਹੋਣਾ ਵਾ ਖੁਰੇ ਪਿਆਰ ਨਾਲ ਹੀ ਮੇਰੇ ਨਾਲ ਗੱਲ ਕਰਦੇ ਰਹੇ ਆ ਤੇ ਸਾਰੀ ਉਮਰ ਇਹਨਾਂ ਨੇ ਇਦਾਂ ਹੀ ਰਹਿਣਾ ਵਾ।
ਦਲਜੀਤ ਕੱਲ੍ਹ ਦਾ ਹੋ ਕੇ ਗਿਆ ਵਾ ਘਰੋਂ, ਮੈਨੂੰ ਅਜੇ ਤੱਕ ਸਮਝ ਨਹੀਂ ਆਉਂਦੀ ਇਹ ਕੰਮ ਬਣਿਆ ਕੀ ਕੱਲ੍ਹ ਸਾਡੇ ਨਾਲ। ਮੈਨੂੰ ਤਾਂ ਇਹ ਆ ਵੀ ਖੁਸ਼ੀ ਭਾਵੇਂ ਤੇ ਰੁਪਿੰਦਰ ਦੀ ਸੱਸ ਨੇ ਇਹਨੂੰ ਘੱਲਿਆ ਹੋਵੇ।
ਵੀਰ ਜੀ, ਉਹ ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਆ। ਗੱਲ ਪਤਾ ਨਾ ਕੀ ਆ, ਜਿਹੜੀ ਸੰਦੀਪ ਆ ਨਾ, ਉਹ ਤੇ ਜਦੋਂ ਦਾ ਸਾਡਾ ਵਿਆਹ ਹੋਇਆ ਵਾ ਇੱਥੋਂ ਗਈ ਨਹੀਂ ਆ।
ਨਹੀਂ, ਮੇਰੀ ਸੁਣ ਹਾਂ ਗੱਲ, ਆ ਫੋਨ ਕਿਹਦਾ ਆਉਣ ਡਿਆ ਸੀ?
ਮੰਮੀ, ਕੀ ਹੋਇਆ ਵਾ?
ਸੰਦੀਪ ਪੁੱਤ, ਆ ਪਲੇਟ ਰੱਖ ਕੇ ਮੇਰੀ ਗੱਲ ਸੁਣ।
ਹਾਂਜੀ ਡੈਡੀ ਜੀ। ਆਉਂਦੀ। ਹਾਂਜੀ ਡੈਡੀ ਜੀ, ਕੰਮ ਹੀ?
ਉਹ ਕੰਮ ਪੁੱਤ ਇਹ ਆ ਵੀ ਆਇਆ ਪ੍ਰਾਹੁਣੇ ਦਾ ਕੋਈ ਫੋਨ ਫਾਨ?
ਡੈਡੀ ਜੀ, ਉਹਨਾਂ ਦੀ ਤੁਹਾਨੂੰ ਮੈਂ ਕੀ ਦੱਸਾਂ, ਜੇ ਫੋਨ ਕਰਦੇ ਵੀ ਆ ਤੇ ਅੱਗੋਂ ਲੜਨਾ ਹੀ ਹੁੰਦਾ ਵਾ। ਇਹਦੇ ਨਾਲੋਂ ਚੰਗਾ ਵਾ ਤੇ ਨਾ ਹੀ ਫੋਨ ਕਰਿਆ ਕਰਨ।
ਜੇ ਪੁੱਤ ਜ਼ਿਆਦੀਆਂ ਗੱਲਾਂ ਕਰਦਾ ਨਾ ਤੇ ਥੱਲੇ ਲੱਗਣ ਵਾਲੀ ਕੋਈ ਗੱਲ ਨਹੀਂ ਆ, ਮੈਨੂੰ ਦੱਸ, ਫਿਰ ਕਰ ਲਾਂਗੇ ਇਲਾਜ ਉਹਦਾ।
ਡੈਡੀ ਜੀ, ਗੱਲਾਂ ਤੇ ਬੜੀਆਂ ਕਰਦੇ ਆ ਉਹ, ਮੈਂ ਤਲਾਕ ਦੇ ਦੇਣਾ ਵਾ, ਮੈਂ ਲੈਣ ਨਹੀਂ ਆਉਣਾ। ਜਿੰਨਾ ਚਿਰ ਉਹ ਲੈਣ ਨਹੀਂ ਆਉਣਗੇ ਤੇ ਮੈਂ ਕਿੱਦਾਂ ਚੱਲ ਜਾ? ਮੈਂ ਤਾਂ ਨਹੀਂ ਜਾਣਾ। ਕੋਈ ਗੱਲ ਨਹੀਂ, ਜੇ ਤਲਾਕ ਮੰਗਦੇ ਆ ਨਾ ਤੇ ਦੇ ਦਾਂਗੇ ਤਲਾਕ ਵੀ ਫਿਰ।
ਉਹ ਪੁੱਤ ਤੂੰ ਡਰਨਾ, ਇਹਦਾ ਕਿੱਦਾਂ ਤਲਾਕ ਹੋ ਜਾਊਗਾ? ਜੇ ਬੰਦੇ ਵੀ ਇਕੱਠੇ ਹੋਣਗੇ ਤੇ ਕੋਈ ਨਹੀਂ, ਕਰ ਲਾਂਗੇ ਇਹੀ ਗੱਲ ਕਿੱਦਾਂ ਕਰਨੀ ਆ, ਠੀਕ ਆ ਕਿ ਨਹੀਂ? ਡਰਨ ਵਾਲੀ ਕੋਈ ਗੱਲ ਨਹੀਂ ਆ।
ਉਹ ਕੋਈ ਗੱਲ ਨਹੀਂ ਡੈਡੀ ਜੀ, ਹਿੱਸਾ ਵੀ ਲੈ ਕੇ ਆਉਂਗੀ ਫਿਰ ਮੈਂ ਆਪਣਾ।
ਉਹ ਤੇ ਪੁੱਤ ਲੈਣਾ ਹੀ ਲੈਣਾ ਫਿਰ, ਜਿੰਨੀ ਜ਼ਿਆਦਾ ਥਾ ਨਾ ਉਹਦੀ, ਉਹਦੇ ਵਿੱਚੋਂ ਤੇਰਾ ਪੂਰਾ ਅੱਧ ਬਣਦਾ ਵਾ। ਇਹ ਗੱਲ ਦਾ ਨਹੀਂ ਨਾ ਉਹਨੂੰ ਪਤਾ।
ਕੋਈ ਗੱਲ ਨਹੀਂ, ਇਹ ਗੱਲ ਮੈਂ ਸੁਣਾਤੀ ਉਹਨਾਂ ਨੂੰ, ਤੁਸੀਂ ਟੈਨਸ਼ਨ ਨਾ ਲਓ, ਐਡੀ ਛੇਤੀ ਨਹੀਂ ਤਲਾਕ ਦਿੰਦੀ ਮੈਂ।
ਹਾਂ। ਬਸ ਡਰਨਾ ਨਹੀਂ, ਠੀਕ ਆ ਨਾ?
ਕੋਈ ਗੱਲ ਨਹੀਂ ਡੈਡੀ ਜੀ।
ਜੇ ਕੋਈ ਗੱਲਬਾਤ ਕਰਨਗੇ ਤੇ ਮੈਨੂੰ ਦੱਸੀ ਤੂੰ।
ਠੀਕ ਆ ਡੈਡੀ ਜੀ, ਕੋਈ
ਜੇ ਭਾਈ ਇੱਕ ਗੱਲ ਮੇਰੀ ਪੱਲੇ ਬੰਨ ਲਾ, ਤੂੰ ਉਹਨੂੰ ਫੋਨ ਨਹੀਂ ਕਰਨਾ, ਉਹ ਤੈਨੂੰ ਤੇ ਕਰੇ ਤੇ ਕਰੇ।
ਨਹੀਂ ਨਹੀਂ ਡੈਡੀ ਜੀ, ਮੈਨੂੰ ਕੀ ਲੋੜ ਆ ਫੋਨ ਕਰਨ ਦੀ? ਆਪੇ ਕਰਨ ਨਾ ਕਰਨ, ਲੋੜ ਤੇ ਉਹਨਾਂ ਨੂੰ ਹੀ ਹੈ ਨਾ।
ਕੀ ਸਲਾਮਾਂ ਕਰਨ ਡੇ ਜੇ ਪਿਓ ਦੀ ਤੁਸੀਂ?
ਉਹ ਸਲਾਹਾਂ ਕਾਹਦੀਆਂ ਕਰਨੀਆਂ?
ਹਾਂ।
ਪ੍ਰਾਹੁਣਾ ਕਿਤੇ ਦਬਕੇ ਮਾਰਦਾ ਵਾ ਵੀ ਮੈਂ ਤਲਾਕ ਲੈਣ ਦੇ ਦੇਣਾ ਤੈਨੂੰ।
ਕੋਈ ਗੱਲ ਨਹੀਂ, ਦਬਕੇ ਤਾਂ ਬਥੇਰੇ ਦਿਨਾਂ ਦੇ ਮਾਰਨ ਡਿਆ ਵਾ, ਅਸੀਂ ਉਹਦੇ ਦਬਕੇ ਸੁਣਨੇ ਆ। ਇਹਨੂੰ ਮੈਂ ਦੱਸਿਆ ਵਾ ਵੀ ਤੂੰ ਫੋਨ ਨਹੀਂ ਕਰਨਾ, ਫੋਨ ਕਰੇ ਤਾਂ ਉਹ ਕਰੇ, ਉਹਨੂੰ ਲੋੜ ਵਾ। ਤਰਲੇ ਕੱਢਣ ਦੀ ਸਾਨੂੰ ਪੁੱਤ ਕੋਈ ਲੋੜ ਨਹੀਂ ਗੀ ਹੈਗੀ।
ਹਾਂ ਗੱਲ ਤੇ ਇਹਨੂੰ ਮੈਂ ਕਹਿਤੀ ਆ।
ਮਾਂ ਪਿਓ ਸਮਝਾ ਨਹੀਂ ਸਕਦਾ? ਉਹ ਵੀ ਮੈਨੂੰ ਲੱਗਦਾ ਇੱਕੋ ਰਸਤੇ ਤੁਰੇ ਆ।
ਜੇ ਪਿਆਰ ਨਾਲ ਲੈ ਵੀ ਜਾਣਗੇ ਤੇ ਫਿਰ ਕੀ ਹੋ ਚੱਲਿਆ ਏ? ਮੈਂ ਚੱਲੀ ਜਾਣਾ ਸੀ ਨਾ।
ਚੱਲ ਕੋਈ ਨਹੀਂ, ਤੂੰ ਵੀ ਕਾਹਲੀ ਨਾ ਪੈ, ਚੰਗਾ?
ਉਹ ਇਦਾਂ ਨਹੀਂ ਉਹਨਾਂ ਨੇ ਮੰਨਣਾ, ਇਹ ਤੁਹਾਨੂੰ ਮੈਂ ਦੱਸ ਦਿੰਦਾ ਜੇ।
ਤੇ ਕਿੱਦਾਂ ਮੰਨਣਾ ਵਾ ਫਿਰ? ਤੁਸੀਂ ਫੋਨ ਲਾਓ, ਜੇ ਤੁਹਾਨੂੰ ਕਹਿੰਦੀ ਤਾਂ ਤੁਸੀਂ ਕਹਿੰਦੇ ਮੈਂ ਨਹੀਂ ਗੱਲ ਕਰਨੀ। ਅਕਸਰ ਉਹਨੂੰ ਪਤਾ ਹੋਊ ਵੀ ਪਿਓ ਦਾ ਫੋਨ ਆਇਆ ਵਾ, ਮਾੜਾ ਮੋਟਾ ਉਹਨੂੰ ਡਰ ਤੇ ਹੋਊਗਾ ਨਾ। ਏਦਾਂ ਨਾ ਤੇ ਰਸਤੇ ਖੁੱਲੇ ਆ ਵੀ ਕਿਹੜਾ ਕੋਈ ਮੈਨੂੰ ਮਗਰ ਫੋਨ ਕਰਨ ਡਿਆ ਵਾ। ਜੇ ਏਦਾਂ ਚੁੱਪ ਚਪੀਤਾ ਬਾਹਰ ਨਿਕਲ ਗਿਆ ਤੇ ਫੇਰ?
ਉਹ ਕਿਤੇ ਨਹੀਂ ਜਾਂਦਾ, ਇੰਨਾ ਚਿਰ ਹੋ ਗਿਆ ਉਦੋਂ ਦਾ ਨਹੀਂ ਗਿਆ ਤੇ ਹੁਣ ਚੱਲ ਜਾਣਾ ਉਹਨੇ।
ਚੱਲ ਕੋਈ ਗੱਲ ਨਹੀਂ, ਵੇਖ ਲਿਓ ਇਹ ਵੀ ਕੰਮ। ਮੇਰਾ ਤਾਂ ਇਰਾਦਾ ਮੈਂ ਹੀ ਫੋਨ ਕਰਾਂ, ਤੇਲ ਚਾਵਾਂ ਮੈਂ ਹੀ ਕਰਾਂ ਉਹਦੀ ਵੀ ਤੇਰੇ ਇਰਾਦੇ 'ਚ ਗੱਲ ਕੀ ਆ।
ਚੱਲ ਤੂੰ ਹੀ ਲਾ ਲਾ ਫੋਨ ਉਹਨੂੰ, ਕੀ ਕਹਿੰਦਾ।
ਤਲਾਕ ਮੰਗਣ ਡਿਆ ਤੇ ਤਲਾਕ ਇਹਨੇ ਸੌਖੇ ਨਹੀਂ ਹੋ ਜਾਂਦੇ। ਗਾੜੀ ਸੋਚ ਲਾ, ਉਹ ਅੱਧ ਦੀ ਮਾਲਕ ਵਾ।
ਉਹ ਹਾਂ ਗੱਲ ਤੈਨੂੰ ਮੈਂ ਦੱਸੀ ਆ, ਮੈਂ ਕਿਹਾ ਪੁੱਤ ਡਰਨਾ ਤੂੰ ਅੱਧ ਦੀ ਮਾਲਕ ਵਾਂ, ਜੇ ਪਲ ਕੇ ਤਲਾਕ ਹੋਊਗਾ ਕੁਛ ਹੋਊਗਾ ਅੱਧ ਲਿਆਉਣਾ ਉੱਥੋਂ ਹੀ।
ਅਸੀਂ ਥੋੜਾ ਕਹਿਣ ਡਏ ਤਲਾਕ ਲੈਣਾ, ਉਹੀ ਹੀ ਕਹਿਣ ਡਿਆ ਵਾ।
ਬਾਰ-ਬਾਰ ਮੰਮੀ ਉਹੀ ਫੋਨ ਕਰਨ ਡੇ ਆ, ਅਸੀਂ ਤਲਾਕ ਲੈ ਲੈਣਾ।
ਕੋਈ ਗੱਲ ਨਹੀਂ, ਤਲਾਕ ਇਹਨੇ ਸੌਖੇ ਨਹੀਂ ਪਏ ਤੇ ਤੈਨੂੰ ਫਿਕਰ ਕਰਨ ਦੀ ਸਾਡੇ ਜੀਂਦਿਆਂ ਕੋਈ ਲੋੜ ਨਹੀਂ ਹੈਗੀ। ਮੈਂ ਕਰਦੀ ਹਾਂ ਨਾ ਫੋਨ।
ਚੱਲ ਜਾ ਮੇਰਾ ਪੁੱਤ ਕੰਮ ਕਰ ਤੂੰ ਜਾ ਕੇ।
ਪ੍ਰਾਹੁਣੇ ਦੀ ਗੱਲ ਸੁਣ ਲਓ, ਇੱਥੇ ਰਹਿੰਦਾ ਰਿਹਾ ਵਾ, ਹੁਣ ਕੁੜੀ ਨੂੰ ਫਿਕਰਾਂ ਵਿੱਚ ਪਾਇਆ ਵਾ। ਇਹਦਾ ਇਰਾਦਾ ਇਹ ਹੋਣਾ ਵਾ ਖੁਰੇ ਪਿਆਰ ਨਾਲ ਹੀ ਮੇਰੇ ਨਾਲ ਗੱਲ ਕਰਦੇ ਰਹੇ ਆ ਤੇ ਸਾਰੀ ਉਮਰ ਇਹਨਾਂ ਨੇ ਇਦਾਂ ਹੀ ਰਹਿਣਾ ਵਾ। ਕੋਈ ਗੱਲ ਨਹੀਂ, ਜੇ ਸਿੱਧਾ ਚੱਲੇਗਾ ਤੇ ਫੇਰ ਸਿੱਧੇ ਰਵਾਂਗੇ, ਤੇ ਜਿੱਦਾਂ ਤੂੰ ਚੱਲੇਗਾ ਉਦਾਂ ਹੀ ਰਵਾਂਗੇ। ਜੇ ਕਿ ਉਹ ਸਿੱਧੀ ਉਂਗਲੀ ਨਾਲ ਨਾ ਨਿਕਲੂ, ਟੇਢੀ ਕਰਨੀ ਪੈਣੀ ਆ।
ਉਹ ਮੇਰੀ ਗੱਲ ਸੁਣ, ਏਡੀ ਗਰਮ ਨਾ ਹੋ, ਤੈਨੂੰ ਪਤਾ ਨਾ ਮੁੜ ਕੇ ਕੁੜੀ ਨੂੰ ਕਿੱਥੇ ਵਿਆਹੁਣਾ ਏਡੀ ਛੇਤੀ ਤੂੰ।
ਗਰਮ ਕਿਉਂ ਨਾ ਹੋਵਾਂ? ਪ੍ਰਾਹੁਣੇ ਨੂੰ ਮਾਸਾ ਜਿੰਨੀ ਅਕਲ ਨਹੀਂ ਹੈਗੀ। ਦੋ ਸਾਲ ਇੱਥੇ ਬੈਠਾ ਰਿਹਾ, ਹੁਣ ਮਾੜੀ ਮੋਟੀ ਗੱਲ ਤਾਂ ਦੋਵਾਂ ਜੀਆਂ 'ਚ ਹੋ ਹੀ ਜਾਂਦੀ ਆ। ਪੁੜਕ ਡੰਡਿਓ ਪਾਰ ਹੋਇਆ ਵਾ ਹੁਣ।
ਉਹ ਕੁਛ ਨਹੀਂ ਹੋ ਗਿਆ, ਐਡਾ ਗਰਮ ਹੋਇਆ ਨਹੀਂ ਆ ਕੰਮ ਚੱਲਣਾ। ਤੂੰ ਇੱਕ ਵਾਰੀ ਫੋਨ ਲਾ ਉਹਨੂੰ, ਕਹਿੰਦਾ ਕੀ ਹੈ ਭਲਾ।
ਕੋਈ ਗੱਲ ਨਹੀਂ, ਲਾਉਂਦੀ ਆ ਠਹਿਰ ਕੇ, ਦੁਪਹਿਰ ਲੱਗੀ ਤੇ ਜੜਿਆ ਹੋਣਾ ਬਾਹਰ ਅੰਦਰ ਹੋਣਾ।
ਉਹ ਘਰੇ ਹੋਣਾ, ਉਹ ਉੱਜੜਨਾ ਉਹਨੇ ਕਿੱਧਰ ਨੂੰ ਆ।
ਕੋਈ ਗੱਲ ਨਹੀਂ, ਕਰ ਲੈਣੀ ਫੋਨ।
ਚੰਗੀ ਭਲੀ ਛਾਪ ਮੋੜ ਕੇ ਆਇਆ ਸੀ ਮੈਂ, ਫੇਰ ਛਾਪ ਦੇ ਕੇ ਤੇ ਸਿਆਪਾ ਪਾ ਲਿਆ ਉਹਨੇ। ਚਲੋ ਕੋਈ ਨਹੀਂ। ਪਰਮੀਤ,
ਤੁਸੀਂ ਬਾਹਰ ਆ ਕੇ ਬਹਿ ਗਏ, ਕੀ ਗੱਲ ਹੈ?
ਉਹ ਬਾਹਰ ਕੀ ਬਹਿਣਾ ਸੀ ਯਾਰ, ਮੈਂ ਨਾ ਉਹੀ ਸੋਚਣ ਡਿਆ ਸੀ ਰੁਪਿੰਦਰ ਦੇ ਬਾਰੇ ਹੀ ਕਿ ਉਹ ਵਿਚਾਰੀ ਦੱਸਦੀ ਨਹੀਂ ਆ ਗੱਲ ਕੋਈ ਵੀ।
ਅੱਛਾ, ਮੈਂ ਉਦਣ ਗਈ ਸੀ ਗੱਲ ਕਰਨ ਵਾਸਤੇ ਅੰਦਰ ਤੇ ਕਹਿਣ ਡਈ, ਕਹਿੰਦੀ ਜਿੰਨੀ ਮੈਂ ਤੰਗ ਆ ਮੈਨੂੰ ਪਤਾ ਵਾ।
ਹੂੰ
ਕਹਿੰਦੀ ਕੀ ਕਰਾਂ ਹੁਣ, ਮੰਮੀ ਨੂੰ ਪਤਾ ਲੱਗੇਗਾ ਤਾਂ ਉਹ ਕੀ ਸੋਚਣਗੇ ਵੀ ਕੁੜੀ ਸਾਡੀ ਇੰਨੀ ਤੰਗ ਆ।
ਉਹ ਆਹੋ, ਵਿਚਾਰੀ ਘਰ ਦਾ ਸੋਚਦੀ ਆ ਨਾ ਕਿ ਮੰਮੀ ਤੇ ਅੱਗੇ ਠੀਕ ਨਹੀਂ ਆ, ਤੇ ਜੋਬਨ ਅੱਗੇ ਵਿਚਾਰਾ ਤੈਨੂੰ ਪਤਾ ਹੀ ਆ ਤੰਗੀ 'ਚ ਟਾਈਮ ਕੱਢਣ ਡਿਆ ਉਹ। ਤੇ ਚੱਲ
ਹੁਣ ਉਦਣ ਛਾਪ ਉਹਨਾਂ ਨੇ ਦੇ ਦਿੱਤੀ ਹੈ, ਮੈਂ ਤਾਂ ਕਹਿਣ ਡਈ ਨਹੀਂ ਲਿਆਉਣੀ।
ਛਾਪ ਪਰਮੀਤ ਛਾਪ ਫੜਨੀ ਨਹੀਂ ਚਾਹੀਦੀ ਸਾਨੂੰ, ਪਰ ਹੁਣ ਕੀ ਕਰਦੇ, ਉਹ ਭਾਜੀ ਵੀ ਫਿਰ ਬਦੋ ਬਦੀ ਕਹੀ ਜਾਣ ਡੇ ਦੇ ਸਾਡਾ ਮਾਣ ਤਾਨ ਰੱਖੋ ਤੁਸੀਂ। ਚੱਲ ਕੋਈ ਗੱਲ ਨਹੀਂ, ਜੇ ਲੈਣ ਦੀ ਆ ਨਾ ਤੇ ਤੂੰ ਟੈਨਸ਼ਨ ਨਾ ਲੈ, ਠੀਕ ਆ, ਸਭ ਕੁਛ ਠੀਕ ਹੀ ਹੋਣਾ ਵਾ।
ਛਾਪ ਦੀ ਤਾਂ ਗੱਲ ਹੀ ਛੱਡੋ ਹੁਣ। ਹੁਣ ਆਪਾਂ ਗਏ ਸੀ, ਉਹਨਾਂ ਨੂੰ ਫੋਨ ਕੀਤਾ ਸੀ ਨਾ ਕਿ ਆਪਾਂ ਆਉਣ ਲੱਗੇ ਹਾਂ।
ਆਹੋ, ਭਾਜੀ ਨੂੰ ਫੋਨ ਕਰਕੇ ਦੱਸਿਆ ਸੀ ਮੈਂ।
ਆਹੋ, ਤੇ ਮੈਂ ਰੁਪਿੰਦਰ ਕੋਲ ਗਈ ਤੇ ਉਹ ਕਹਿੰਦੀ ਮੈਨੂੰ ਕੋਈ ਪਤਾ ਹੀ ਨਹੀਂ, ਮੈਨੂੰ ਦੱਸਿਆ ਨਹੀਂ ਕਿ ਤੁਸੀਂ ਆਉਣਾ ਵਾ। ਤੇ ਹੁਣ ਤੁਸੀਂ ਆਪੇ ਵੇਖ ਲਓ ਕਿੰਨੀ ਕੁ ਘਰ 'ਚ ਕਦਰ ਹੋਊਗੀ। ਹੁਣ ਗੱਡੀ ਤਾਂ ਦੇਣ ਲੱਗੇ ਆ ਤੇ ਇਹਦੀ ਕਦਰ ਤਾਂ ਵੀ ਨਹੀਂ ਪੈਣੀ ਹੈਗੀ।
ਚਲੋ ਯਾਰ, ਜਿੱਦਾਂ ਹੁਣ ਅਸੀਂ ਫੋਨ ਕੀਤਾ ਸੀ ਭਾਜੀ ਨੂੰ, ਕਮ ਸੋ ਕਮ ਭਾਜੀ ਦਾ ਤਾਂ ਨਹੀਂ, ਚਲੋ ਭੈਣ ਜੀ ਦਾ ਦੱਸ ਦਿੰਦੇ ਰੁਪਿੰਦਰ ਨੂੰ ਕਿ ਆਉਣ ਲੱਗੇ ਆ।
ਮੈਨੂੰ ਭੈਣ ਜੀ ਕਹਿੰਦੇ ਸੀ ਕਿ ਰੁਪਿੰਦਰ ਨੂੰ ਪਤਾ ਨਹੀਂ ਲੱਗਦਾ ਘਰ ਕੰਮ ਕਰਨ ਦਾ ਕੌਣ ਆਇਆ ਵਾ, ਕੌਣ ਗਿਆ ਵਾ, ਤੇ ਜਦੋਂ ਦੱਸਣਾ ਹੀ ਨਹੀਂ ਤਾਂ ਉਹਨੂੰ ਕਿੱਦਾਂ ਪਤਾ ਲੱਗਣਾ?
ਤੁਸੀਂ ਦੱਸੋਗੇ ਰੁਪਿੰਦਰ ਨੂੰ ਕਿ ਇਹ ਕੌਣ ਆਇਆ ਵਾ ਤੇ ਫੇਰ ਹੀ ਉਹ ਦੱਸੇਗੀ, ਕੋਈ ਗੱਲ ਕਰੇਗੀ ਲਾਗੇ ਆ ਕੇ।
ਅੱਗੇ ਤਾਂ ਕੁੜੀ ਨੂੰ ਰੱਖਿਆ, ਜਿਹੜਾ ਕੰਮ ਕਰਨਾ ਕੁੜੀ ਨੂੰ ਪੁੱਛ ਕੇ। ਰੁਪਿੰਦਰ ਨੂੰ ਪੁੱਛਣਗੇ ਤਾਂ ਫੇਰ ਹੀ ਉਹਨੂੰ ਪਤਾ ਲੱਗੂਗਾ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ, ਵੇਖ ਲੈਂਦੇ ਆ ਇਹਨਾਂ ਦਾ ਰੰਗ ਢੰਗ ਹੁਣ ਕੀ ਕਰਦੇ ਆ। ਪਹਿਲਾਂ ਤਾਂ ਕਹਿੰਦੇ ਸੀ ਨਾ ਵੀ ਗੱਡੀ ਨਹੀਂ ਦਿੱਤੀ, ਉਹ ਗੱਡੀ ਵੀ ਵਿਚਾਰਾ ਔਖਾ ਸੌਖਾ ਹੋ ਕੇ ਦੇਣ ਹੀ ਲੱਗਾ ਆ।
ਹਾਂ ਚਲੋ, ਬਦਲ ਜਾਣਗੇ ਤਾਂ ਚੰਗੀ ਗੱਲ ਆ। ਤੁਸੀਂ ਕਰ ਲਓ ਫਿਰ ਕੰਮ।
ਚੱਲ ਠੀਕ ਆ।
ਇਹਨਾਂ ਨੂੰ ਫੋਨ ਲਾਉਣੀ ਆ ਭਲਾ, ਇਹਨਾਂ ਨੂੰ ਦੱਸਦੀ ਆ ਵੀ ਆਹ ਕੁਝ ਹੁੰਦਾ ਆ ਮੇਰੇ ਨਾਲ ਘਰ, ਫਿਰ ਕੱਲ ਨੂੰ ਕਹਿਣਗੇ ਕਿ ਤੂੰ ਕਿਹੜਾ ਦੱਸਦੀ ਰਹੀ ਆ ਮੈਨੂੰ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ।
ਅੱਛਾ ਅੱਛਾ, ਕਰਨ ਦੇ ਕੁਝ ਕਿ ਜਾਂ ਫ੍ਰੀ?
ਮੈਂ ਡਿਊਟੀ ਤੇ ਹੀ ਹਾਂ, ਦੱਸੋ।
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ।
ਦੱਸੋ।
ਪਤਾ ਨਾ ਕੀ ਆ, ਅੱਜ ਨਾ ਸੰਦੀਪ ਬੈਠੀ ਰੂਮ ਦੇ ਵਿੱਚ, ਉਹਨੂੰ ਫੋਨ ਆਉਂਦਾ ਸੀ ਭਾਜੀ ਹੁਣਾਂ ਦਾ।
ਹਾਂ।
ਤੇ ਮੈਨੂੰ ਵੀ ਕੰਮ ਸੀ ਤੇ ਮੈਂ ਵੀ ਰੂਮ 'ਚ ਚਲ ਗਈ, ਆਪਣੇ ਰੂਮ 'ਚ ਹੀ ਜਾਣਾ ਸੀ।
ਅੱਛਾ।
ਤੇ ਮੈਂ ਤੇ ਇੰਨਾ ਹੀ ਪੁੱਛ ਲਿਆ ਵੀ ਭਾਜੀ ਹੁਣ ਠੀਕ ਠਾਕ ਵਧੀਆ ਆ, ਵਾਧੂ ਗੱਲ ਤਾਂ ਮੈਂ ਕੋਈ ਕੀਤੀ ਹੀ ਨਹੀਂ।
ਹਾਂ।
ਤੇ ਮੁੜ ਕੇ ਐਵੇਂ ਮੇਰੇ ਦੁਆਲੇ ਹੋ ਗਏ, ਇਹ ਤੂੰ ਇਹ ਜਾਣ ਕੇ ਸਾਡੀਆਂ ਗੱਲਾਂ ਸੁਣਦੀ ਆ, ਤੂੰ ਕੰਨ ਲਾ ਛੱਡਦੀ ਆ ਕੰਧਾਂ ਦੇ ਨਾਲ, ਇਹ ਹੁਣੇ ਮੈਂ ਜਾ ਕੇ ਦੱਸਦੀ ਆ ਨਾ ਮੰਮੀ ਨੂੰ। ਤੇ ਮੁੜ ਕੇ ਬਾਅਦ ਵਿੱਚ ਮੰਮੀ ਆ ਗਏ ਮੇਰੇ ਵੱਲ।
ਹਾਂ। ਅੱਛਾ।
ਤੇ ਮੰਮੀ ਆ ਤੇ ਉਹ ਵੀ ਕਿਤੇ ਇੰਨਾ ਬੋਲੇ ਨਾ ਮੇਰੇ ਨਾਲ ਆ ਕੇ ਕਿ ਜਿਹੜੀ ਕੋਈ ਗੱਲ ਨਹੀਂ ਕਰਨ ਵਾਲੀ ਵੀ।
ਤੇ ਤੂੰ ਜ਼ਰੂਰ ਪੁੱਛਣਾ ਹੈ?
ਓਹੋ, ਮੈਂ ਤਾਂ ਉਦਾਂ ਹੀ ਪੁੱਛ ਲਿਆ, ਜੇ ਮੈਂ ਨਾ ਪੁੱਛਾਂ ਨਾ ਫਿਰ ਇਹਨਾਂ ਨੇ ਉਲਟ ਪਾਸੇ ਜਾਣਾ ਆ ਵੀ ਲੈ ਜੇ ਮੇਰੀ ਧੀ ਘਰ ਰਹਿੰਦੀ ਆ, ਇਹ ਪੁੱਛਦੀ ਨਹੀਂ ਆ ਉਹਨੂੰ। ਤੇ ਜੇ ਮੈਂ
ਤੂੰ ਕਿਸੇ ਨੂੰ ਕੁਛ ਨਾ ਪੁੱਛਿਆ ਕਰ, ਠੀਕ ਆ ਨਾ? ਤੂੰ ਕੋਈ ਨਾ ਕੋਈ ਗੱਲ ਕੀਤੀ ਹੋਊਗੀ ਤੇ ਫੇਰ ਹੀ ਉਹ ਭੁੜਕੀ ਗਾੜੀਆਂ।
ਮੈਂ ਤਾਂ ਕੋਈ ਗੱਲ ਕੀਤੀ ਨਹੀਂ, ਤੁਸੀਂ ਵੀ ਦੱਸ ਉੱਦਾਂ ਦੀਆਂ ਗੱਲਾਂ ਕਰੀ ਜਾਂਦੇ ਆ। ਗੱਲ ਤਾਂ ਕੋਈ ਵੀ ਨਹੀਂ ਕੀਤੀ ਤੇ ਨਾ ਕੋਈ ਗੱਲ ਹੋਈ ਆ ਕੋਈ ਖਾਸ ਏਡੀ। ਜੇ ਹੁਣ ਰੂਮ ਵੱਲੋਂ ਕਹਿੰਦੇ ਆ ਤਾਂ ਹੁਣ ਮੈਂ ਆਪਣੇ ਕਮਰੇ 'ਚ ਹੀ ਜਾਣਾ, ਹੋਰ ਦੱਸੋ ਮੈਂ ਕਿੱਥੇ ਜਾਵਾਂ?
ਜੇ ਹੁਣ ਤੇਰੀ ਗੱਲ ਕਰਨ ਲੱਗ ਜੇ ਤੇਰੀ ਹੁਣ ਗੱਲ ਕਰਨ ਲੱਗੇ ਆ ਨਾ ਸਾਰੇ ਜੀ, ਤੇ ਚੁੱਪ ਕਰਕੇ ਤੇ ਬੈਠੀ ਰਹਿ ਜਿੱਥੇ ਹੈਗੀ ਆਂ। ਜਦੋਂ ਨਹੀਂ ਤੇਰੇ ਵੱਲ ਦੀ ਗੱਲ ਕਰਦੇ ਤਾਂ ਵੀ ਤੂੰ ਕਹਿੰਦੀ ਸੀ ਵੀ ਮੇਰੇ ਨਾਲ ਬੋਲਦੇ ਨਹੀਂ ਚੱਜ ਨਾਲ।
ਤੇ ਇਹਦੇ ਵਿੱਚ ਮਾੜਾ ਤੇ ਮੈਂ ਕੁਝ ਕਿਹਾ ਹੀ ਨਹੀਂ ਆ। ਤੁਸੀਂ ਦੱਸੋ, ਤੁਸੀਂ ਵੀ ਸਿਆਣੇ ਆ, ਤੁਸੀਂ ਵੀ ਮੇਰੇ ਦੁਆਲੇ ਹੋਂਦੇ ਆ ਹੁਣ।
ਤੇ ਤੂੰ ਵੀ ਬਾਅਦ ਚ ਚੱਲ ਜਾਂਦੀ ਆ, ਉਹਨੇ ਫੋਨ ਕੱਟ ਕੇ ਬਾਹਰ ਹੀ ਆ ਜਾਣਾ ਸੀ। ਦੋਵਾਂ ਜੀਆਂ ਦੀ ਸੌ ਗੱਲਬਾਤ ਵਾ ਤੇ ਤੂੰ ਐਵੇਂ ਹੀ।
ਚੱਲ ਮੈਂ ਮੰਨਦੀ ਆ ਕਿ ਦੋਵਾਂ ਜੀਆਂ ਦੀ ਸੌ ਗੱਲਬਾਤ ਹੁੰਦੀ ਆ ਤੇ ਫਿਰ ਬੰਦਾ ਹੋਰ ਕੇ ਰੂਮ 'ਚ ਜਾ ਕੇ ਕਰ ਲੇ।
ਤੇ ਦੋ ਤੇ ਕਮਰੇ ਆ ਘਰ ਦੇ ਵਿੱਚ, ਰੂਮ ਕਿੰਨੇ ਕੁ ਵਾ ਹੋਰ?
ਚਲੋ ਠੀਕ ਆ, ਤੁਸੀਂ ਵੀ ਮੇਰਾ ਹੀ ਕਸੂਰ ਕੱਢਣਾ ਵਾ ਨਾ ਕਿ ਮੈਂ ਹੀ ਗਲਤ ਵਾਂ। ਤੁਸੀਂ ਤੇ ਕਿਤੇ ਮੇਰੇ ਵੱਲ ਦੀ ਗੱਲ ਕਰ ਲਿਆ ਕਰੋ।
ਚੁੱਪ ਕਰਕੇ ਜਿੱਦਾਂ ਉਹ ਕਹਿੰਦੇ ਆ ਨਾ ਉਦਾਂ ਕਰੀ ਜਾ, ਠੀਕ ਆ ਨਾ? ਤੇ ਗੱਡੀ ਦਾ ਕੰਮ ਕਿੱਥੋਂ ਕੁ ਤੱਕ ਪਹੁੰਚਿਆ ਵਾ?
ਗੱਡੀ ਦਾ ਕੰਮ ਹੋ ਜਾਊਗਾ, ਦਿਆ ਵਾ ਵਿਚਾਰਾ ਹਾਲੇ ਪੈਸੇ ਪੂਏ ਇਕੱਠੇ ਕਰਨ, ਪੈਸੇ ਇਕੱਠੇ ਹੋਣਗੇ ਤੇ ਫੇਰ ਹੀ ਕੋਈ ਕਰੂਗਾ ਕੁਝ ਅੱਗੇ।
ਆਇਆ ਕੋਈ ਫੋਨ ਉਹਨਾਂ ਦਾ? ਓਏ ਉੱਥੇ ਪੈਲੀ ਪੁਲੀ ਵੇਚਦੇ ਆ ਇੱਕ, ਕਿੱਡੀ ਕੁ ਉੱਥੇ ਆਖਰ ਆ ਚੱਲੀ ਆ। ਏਦਾਂ ਨੀ ਗਾ ਪੈਸੇ ਇਕੱਠੇ ਹੋਣੇ ਉੱਥੋਂ।
ਪੈਲੀ ਅੱਗੇ ਵਿਚਾਰੇ ਕੋਲ ਬਹੁਤ ਕਿਤੇ ਹੈਗੀ ਆ, ਮਸਾਂ ਗੁਜ਼ਾਰਾ ਤੇ ਅੱਗੇ ਹੋਣ ਦਿਆ ਆ।
ਮੈਂ ਅਗਲੇ ਮਹੀਨੇ ਆ ਜਾਣਾ ਵਾ, ਠੀਕ ਆ ਨਾ? ਮੇਰੇ ਆਉਂਦੇ ਨੂੰ ਗੱਡੀ ਚਾਹੀਦੀ ਆ ਘਰ। ਗੁਜ਼ਾਰਾ ਹੋਣ ਡਿਆ ਤੇ ਉਹ ਹੋਣ ਡਿਆ। ਚੰਗਾ, ਮੈਂ ਡਿਊਟੀ ਤੇ, ਐਵੇਂ ਸਿਰ ਨਾ ਖਾ ਫਿਰ।
ਇਹਨਾਂ ਨੇ ਵੀ ਬਸ ਨਾ ਏਦਾਂ ਹੀ ਕਹਿ ਕੇ ਤੇ ਗੱਲ ਸਾਰ ਦੇਣੀ ਹੁੰਦੀ ਆ। ਕਦੀ ਨਹੀਂ ਕਿਤੇ ਕਿਹਾ ਵੀ ਚੱਲ ਰੁਪਿੰਦਰ ਕੋਈ ਨਹੀਂ ਆ, ਮੈਂ ਤੇਰੇ ਵੱਲ ਹੈਗਾ ਆ ਨਾ, ਜੇ ਤੈਨੂੰ ਕੋਈ ਕੁਝ ਕਹਿੰਦਾ ਆ ਮੈਂ ਤੇ ਨਹੀਂ ਨਾ ਕਹਿੰਦਾ ਹੈਗਾ। ਅੱਗਿਓਂ ਇਹ ਵੀ ਉਲਟ ਪੈਂਦੇ ਆ। ਤੇ ਮੈਂ ਹੁਣ ਆਪਣਾ ਦੁੱਖ ਕਿਹਨੂੰ ਦੱਸਾਂ, ਕਿਹਦੇ ਨਾਲ ਮੈਂ ਗੱਲ ਕਰਾਂ? ਘਰ ਦੇ ਵਿੱਚ ਨਾ ਉਦਾਂ ਹੀ ਮੇਰੀ ਕਦਰ ਹੈ ਨਹੀਂ ਆ।
ਮੇਰੀ ਗੱਲ ਸੁਣ, ਤੈਨੂੰ ਕੋਈ ਗੱਲ ਪਚਦੀ ਨਹੀਂ ਗੀ ਹੈਗੀ? ਮਾੜੀ ਜੀ ਗੱਲ ਹੋਈ ਆ, ਉਸੇ ਵੇਲੇ ਚੁੱਕ ਫੋਨ ਉਹਨੂੰ ਲਾਤਾ ਵਾ। ਉਹ ਡਿਊਟੀ ਕਰੇ ਕਿ ਤੇਰੀਆਂ ਗੱਲਾਂ ਸੁਣੇ?
ਤੇ ਮੰਮੀ ਮੈਂ ਆਪਣਾ ਦੁੱਖ ਕਿਹਨੂੰ ਦੱਸਾਂ? ਉਹਨਾਂ ਨੂੰ ਹੀ ਦੱਸਣਾ ਵਾ।
ਤੈਨੂੰ ਪਤਾ ਵਾ ਨਾ ਉਹਦੀ ਡਿਊਟੀ ਕਿੱਦਾਂ ਦੀ ਆ। ਤੂੰ ਹੋਈ ਬੀਤੀ ਸਾਰੀ ਉਹਦੇ ਕੰਨਾਂ 'ਚ ਪਾਉਂਦੀ ਆ। ਅਕਲ ਨੂੰ ਹੱਥ ਮਾਰ ਥੋੜਾ ਬਹੁਤਾ।
ਮੰਮੀ ਘਰ 'ਚ ਜਿਹੜੀ ਗੱਲ ਹੋਈ ਆ ਉਹਨਾਂ ਨੂੰ ਵੀ ਦੱਸਣ ਦਾ ਫਰਜ਼ ਬਣਦਾ ਨਾ, ਕੱਲ ਨੂੰ ਅਗਲੇ ਮੇਰੇ ਦੁਆਲੇ ਹੋਣਗੇ, ਤੂੰ ਕਿਹੜਾ ਕੋਈ ਦੱਸਦੀ ਰਹੀ ਆ ਮੈਨੂੰ।
ਜੇ ਰੋਟੀ ਖਾਧੀ ਪਚ ਜਾਂਦੀ ਆ ਨਾ, ਗੱਲ ਵੀ ਪਚਾ ਲਿਆ ਕਰ, ਚੰਗਾ?
ਤੇ ਮੰਮੀ ਤੁਸੀਂ ਤਾਂ ਆਪਣੀ ਧੀ ਨਾਲ ਦੁੱਖ ਫੋਲ ਲੈਂਦੇ ਆ, ਕਦੀ ਡੈਡੀ ਨਾਲ ਗੱਲਾਂ ਕਰ ਲੈਂਦੇ ਆ, ਤੇ ਮੈਂ ਦੱਸੋ ਕਿਹਨੂੰ ਦੱਸਾਂ? ਮੇਰੀ ਤਾਂ ਘਰ 'ਚ ਵੀ ਨਹੀਂ ਕੋਈ ਸੁਣਦਾ।
ਤੇਰੇ ਮਗਰ ਕੋਈ ਨਹੀਂ, ਘਰ 'ਚ ਤੇ ਨਹੀਂ ਸੁਣਦਾ, ਤੇਰੇ ਮਗਰ ਕੋਈ ਨਹੀਂ ਸੁਣਨ ਵਾਲਾ ਹੈਗਾ। ਦੱਸ ਦਿਆ ਕਰ ਆਪਣੇ ਦੁੱਖ।
ਮੰਮੀ ਇਹੋ ਜਿਹੀਆਂ ਆਦਤਾਂ ਮੈਨੂੰ ਨਹੀਂ ਹੈਗੀਆਂ ਕਿ ਜਿਹੜੀ ਮਿੰਟ ਮਿੰਟ ਤੇ ਗੱਲ ਹੁੰਦੀ ਸਾਰੀ ਮੈਂ ਆਪਣੇ ਪਿੰਡ ਪਹੁੰਚਾਵਾਂ।
ਪਰ ਮੇਰੇ ਪੁੱਤ ਨੂੰ ਕੋਈ ਗੱਲ ਨਹੀਂ ਦੱਸਣੀ। ਕਿੱਦਾਂ ਉਹ ਨੌਕਰੀ ਕਰਨ ਡਿਆ ਵਾ ਮੌਤ ਦੇ ਮੂੰਹ ਵਿੱਚ, ਤੇ ਤੂੰ ਹੋਰ ਡਈ ਆ। ਅੱਜ ਤੋਂ ਬਾਅਦ ਨਾ ਉਹਨੂੰ ਕੋਈ ਗੱਲ ਨਹੀਂ ਦੱਸਣੀ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਮੈਨੂੰ ਲੱਗਦਾ ਜਿਹੜਾ ਤੇਰਾ ਫੋਨ ਜਿਹਾ ਨਾ ਕੰਧ ਨਾਲ ਮਾਰ ਕੇ ਤੋੜਨਾ ਹੀ ਪੈਣਾ ਵਾ।
ਮੰਮੀ ਦਓ ਮੇਰਾ ਫੋਨ। ਨਹੀਂ ਮ-
ਫੋਨ ਤੇ ਲੱਲਾ, ਮੁੜ ਕੇ ਫੋਨ ਕੀਤਾ ਨਾ ਤੇ ਫੇਰ ਵੇਖ ਲਈ।
ਨਹੀਂ ਮੈਨੂੰ ਇਹ ਦੱਸੋ, ਆਪਣਾ ਤੁਹਾਡਾ ਜਵਾਈ ਕਿੰਨੀ ਕਿੰਨੀ ਵਾਰ ਕਰਦਾ ਦਿਹਾੜੀ ਦਾ ਫੋਨ, ਉਹ ਨਹੀਂ ਤੁਹਾਨੂੰ ਦੁਖਦਾ, ਤੇ ਜੇ ਮੈਂ ਉਹਨਾਂ ਨੂੰ ਕਰ ਲੈਨੀ ਆ ਉਹਨਾਂ ਵਾਰੀ ਤੁਹਾਨੂੰ ਮਿਰਚਾਂ ਲੱਗਦੀਆਂ।
ਅੱਛਾ, ਤੂੰ ਕੰਧਾਂ ਨਾਲ ਲੱਗ ਲੱਗ ਕੇ ਤੇ ਸਾਡੀਆਂ ਗੱਲਾਂ ਸੁਣਦੀ ਆ ਵੀ ਕਿਹਦਾ ਫੋਨ ਆਇਆ ਵਾ ਤੇ ਕਿੰਨੀ ਵਾਰਾਂ ਫੋਨ ਆਇਆ ਵਾ। ਇਹ ਆਦਤਾਂ ਆਪਣੀਆਂ ਸੁਧਾਰ ਲਾ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਓ।
ਚਲੋ ਠੀਕ ਆ ਮੰਮੀ, ਮੈਂ ਤੇ ਗੱਲਾਂ ਸੁਣ ਲੈਨੀ ਆ, ਤੇ ਆਪ ਇੱਥੇ ਕੀ ਕਰਨ ਦੇ ਸੀ?
ਮੇਰਾ ਪੁੱਤ ਨਾ ਪਰਦੇਸਾਂ ਵਿੱਚ ਬੈਠਾ ਵਾ ਮੌਤ ਦੇ ਮੂੰਹ ਗਾੜੀ, ਤੇ ਤੂੰ ਘੜੀ ਘੜੀ ਉਹਨੂੰ ਫੋਨ ਕਰ ਕਰਕੇ ਤੇ ਤੰਗ ਕਰਦੀ ਆ। ਮੰਮੀ ਨੇ ਆਹ ਕਹਿਤਾ, ਸੰਦੀਪ ਨੇ ਮੈਨੂੰ ਆਹ ਕਹਿਤਾ। ਆਹ ਗੱਲਾਂ ਜਿਹੜੀਆਂ ਨਾ ਘਰ ਵਿੱਚ ਹੀ ਰੱਖੀ ਦੀਆਂ ਹੁੰਦੀਆਂ ਵਾ, ਦੂਜੇ ਕੰਨ ਨਹੀਂ ਪਾਈ ਦੀਆਂ ਹੁੰਦੀਆਂ।
ਮੰਮੀ ਮੈਂ ਤਾਂ ਉਹਨਾਂ ਨੂੰ ਦੱਸਣੀਆਂ ਗੱਲਾਂ, ਠੀਕ ਵਾ ਨਾ? ਤੁਸੀਂ ਭਾਵੇਂ ਜੋ ਮਰਜ਼ੀ ਕਰਦੇ ਰਹੋ।
ਆਹ ਦੱਸੀ ਜਾ ਵੀ ਉਹ ਘਰ ਆ ਜੇ ਫਟਾਫਟ।
ਮੰਮੀ ਘਰ ਭਲਾ ਕਿੱਦਾਂ ਆ ਜਾਣ? ਹੁਣ ਜਿਹੜੇ ਅਕਸਰ ਡਿਊਟੀ ਕਰਦੇ ਉਹ ਫੋਨ ਨਹੀਂ ਘਰ ਕਰਦੇ, ਹਾਲ ਚਾਲ ਨਹੀਂ ਪੁੱਛਦੇ?
ਪੁੱਛਦੇ ਆ, ਜਦੋਂ ਦਾ ਟਾਈਮ ਲੱਗੂਗਾ ਆਪੇ ਫੋਨ ਕਰ ਦੂਗਾ।
ਤੁਹਾਨੂੰ ਤੇ ਬਸ ਇਹੋ ਹੀ ਆ ਵੀ ਉਹ ਇਹਨੂੰ ਫੋਨ ਕਰੇ ਹੀ ਨਾ ਤੇ ਚੰਗੀ ਗੱਲ ਵਾ। ਤੁਸੀਂ ਤਾਂ ਹੀ ਖੁਸ਼ ਵਾ ਨਾ।
ਨਹੀਂ ਤੇ ਤੂੰ ਨਾਲ ਹੀ ਚੱਲ ਜਾ, ਨਾਲੇ ਤੈਨੂੰ ਵੀ ਪਤਾ ਲੱਗ ਜੂ ਵੀ ਨੌਕਰੀ ਕੀ ਤੇ ਨਖਰਾ ਕੀ।
ਉਹ ਚਲੋ ਠੀਕ ਆ ਮੰਮੀ, ਮੇਰੀਆਂ ਗੱਲਾਂ ਤੇ ਤੁਹਾਨੂੰ ਬੜੀਆਂ ਚੁੱਭਦੀਆਂ ਵਾ ਹਨਾ, ਤੇ ਕੰਧਾਂ ਨਾਲ ਤੇ ਆਪ ਲੱਗੇ ਰਹਿੰਦੇ ਚੌਵੀ ਘੰਟੇ, ਮੈਨੂੰ ਤਾਂ ਬੜਾ ਕਹਿੰਦੇ ਆ ਤੁਸੀਂ।
ਤੇ ਲੱਗਣਾ ਨੀਗਾ। ਆ ਤੇਰੀ ਕਰਤੂਤ ਦਾ ਮੈਨੂੰ ਪਤਾ ਲੱਗ ਗਿਆ ਵੀ ਮੁੰਡੇ ਨੂੰ ਤੰਗ ਕਰਦੀ ਆ ਫੋਨ ਕਰ ਕਰਕੇ ਘੜੀ ਘੜੀ। ਤੂੰ ਉਹਨੂੰ ਨੌਕਰੀ ਤੋਂ ਕਢਵਾ ਕੇ ਹੀ ਛੱਡਣਾ ਵਾ, ਅਗਲਿਆਂ ਪੈਸੇ ਦੇਣੇ ਆ, ਠੀਕ ਆ ਨਾ? ਤੇ ਚੁੱਪ ਕਰਕੇ ਬੈਠੀ ਰਿਹਾ ਕਰ, ਜੇ ਨਹੀਂ ਜੀ ਲੱਗਦਾ ਜਾਂ ਪੇਕੇ ਚਲ ਜਾ ਦਸ ਦਿਨ।
ਮੰਮੀ, ਮੈਂ ਕਿਹੜੀ ਗੱਲੋਂ ਪੇਕੇ ਜਾਵਾਂ? ਮੈਂ ਵਿਆਹ ਕੇ ਇੱਥੇ ਹੀ ਆਈ ਆ ਨਾ ਤੇ ਇੱਥੇ ਹੀ ਰਹੂੰਗੀ, ਠੀਕ ਵਾ ਨਾ?
ਵਿਆਹ ਕੇ ਤੇ ਤੂੰ ਇੱਥੇ ਆਈ ਆ, ਜ਼ਬਾਨ ਵੀ ਅੰਦਰ ਰੱਖ, ਨਾਲੇ ਚੋਰ ਨਾਲੇ ਚਤਰ, ਨਾਲੇ ਗੱਲਾਂ ਕਰ ਲਈਆਂ, ਨਾਲੇ ਸਿਆਣੀ ਬਣ ਡਈ ਜਿਆਦੀ।
ਉਹ ਮੰਮੀ, ਇਹ ਸਭ ਕੁਝ ਤੁਸੀਂ ਕਰਦੇ ਆ, ਠੀਕ ਆ ਨਾ? ਤਾਂ ਤੁਹਾਨੂੰ ਹੀ ਇਹਨਾਂ ਕੰਮਾਂ ਦਾ ਪਤਾ ਵਾ। ਮੈਂ ਨਾ ਤੇ ਕਦੀ ਕਿਸੇ ਦੀਆਂ ਗੱਲਾਂ ਸੁਣੀਆਂ ਵਾ ਤੇ ਨਾ ਮੈਨੂੰ ਕਿਸੇ ਦਾ ਪਤਾ ਹੀ ਹੈ ਵੀ ਕੀ ਬਣਨ ਦਿਆ ਤੇ ਕੀ ਨਹੀਂ, ਠੀਕ ਵਾ ਨਾ?
ਜਾ ਜਾ ਕੇ ਕੰਮ ਕਰ। ਭਾਂਡੇ ਸਾਫ਼ ਕਰਨ ਵਾਲੇ ਆ, ਉਹ ਨੀ ਤੈਨੂੰ ਦਿਖੇ, ਤੈਨੂੰ ਫੋਨ ਦਿਖ ਗਿਆ ਵਾ।
ਉਦਾਂ ਹੀ ਬਸ ਦਿਵਾਲੇ ਹੋਣਾ ਹੁੰਦਾ ਵਾ, ਬਹਾਨਾ ਚਾਹੀਦਾ ਤੁਹਾਨੂੰ।
ਦਵਾ ਦਵਾ ਕਰ ਲਾ। ਬਸ ਮੌਕਾ ਲੱਭਦੀ ਰਹਿੰਦੀ ਆ ਵੀ ਕਦੋਂ ਉਰੇ ਪੁਰੇ ਹੋਣ ਤੇ ਕਦੋਂ ਮੈਂ ਫੋਨ ਫੜਾਂ। ਇਹਨੇ ਲੱਗਦਾ ਮੁੰਡੇ ਨੂੰ ਨੌਕਰੀ ਕਰਨ ਦੇਣੀ ਨੀਗੀ। ਘੜੀ ਘੜੀ ਉਹਨੂੰ ਫੋਨ, ਘੜੀ ਘੜੀ ਉਹਨੂੰ ਫੋਨ। ਘਰ ਵਿੱਚ ਤਾਂ ਸੌ ਗੱਲਾਂ ਬਾਤਾਂ ਹੋ ਜਾਂਦੀਆਂ, ਇਹ ਥੋੜਾ ਵਾ ਵੀ ਹਰ ਇੱਕ ਗੱਲ ਉਹਨੂੰ ਦੱਸਣੀ ਹੁੰਦੀ ਆ। ਇਹਦਾ ਇਲਾਜ ਨਾ ਕਰਨਾ ਹੀ ਪੈਣਾ ਵਾ, ਏਦਾਂ ਨੀ ਇਹਨਾਂ ਸੂਤਰ ਪੈਣਾ।
ਦਲਜੀਤ ਕੱਲ੍ਹ ਦਾ ਹੋ ਕੇ ਗਿਆ ਵਾ ਘਰੋਂ, ਮੈਨੂੰ ਅਜੇ ਤੱਕ ਸਮਝ ਨਹੀਂ ਆਉਂਦੀ ਵੀ ਇਹ ਕੰਮ ਬਣਿਆ ਕੀ ਕੱਲ੍ਹ ਸਾਡੇ ਨਾਲ। ਜਿਹੜੇ ਹਿਸਾਬ ਨਾਲ ਇਹਨਾਂ ਦਾ ਆਪਸ 'ਚ ਮੇਲ ਮਿਲਾਪ ਸੀਗਾ, ਮੈਨੂੰ ਲੱਗਦਾ ਨਹੀਂ ਵੀ ਵਿਗਾੜ ਪਿਆ ਹੋਊਗਾ। ਮੈਨੂੰ ਤਾਂ ਇਹ ਆ ਵੀ ਖੁਸ਼ੀ ਭਾਵੇਂ ਤੇ ਰੁਪਿੰਦਰ ਦੀ ਸੱਸ ਨੇ ਇਹਨੂੰ ਘੱਲਿਆ ਹੋਵੇ ਵੀ ਜਾ ਕੇ ਵੇਖ ਕੇ ਆ ਭਲਾ ਕੀ ਜਾਂਦੇ ਆ। ਹੁਣ ਸੱਚ ਗੱਲ ਪਤਾ ਲੱਗੇ ਤੇ ਫੇਰ ਹੀ ਬੰਦਾ ਕੁਛ ਕਰੇ। ਦਲਜੀਤ ਤੇ ਕਹਿੰਦਾ ਵਾ ਵੀ ਗੱਡੀ ਤੁਸੀਂ ਨਾ ਦਿਓ, ਇਹਨਾਂ ਨੂੰ ਸਬਕ ਸਿਖਾਵਾਂਗੇ, ਪਰ ਜੇ ਹੁਣ ਗੱਡੀ ਦੀ ਨਾ ਕਰਦੀ ਹੈ ਤੇ ਕੱਲ੍ਹ ਨੂੰ ਉਹ ਵੀ ਉਹਦੇ ਵੱਲ ਦੀ ਗੱਲ ਕਰੇ ਤਾਂ ਅਸੀਂ ਕਿੱਥੇ ਜਾਣਾ? ਸਮਝ ਨਹੀਂ ਗਈ ਆਉਂਦੀ ਵੀ ਕੀ ਕਰਾਂ। ਜਾਂ ਫਿਰ ਇੱਕ ਕੰਮ ਨਾ ਕਰਾਂ, ਰੁਪਿੰਦਰ ਨੂੰ ਪੁੱਛਣਾ ਫੋਨ ਕਰਕੇ, ਉਹ ਕੋਲੋਂ ਪਤਾ ਲੱਗਣੀ ਸਾਰੀ ਗੱਲ। ਪੁੱਛ ਲੈਂਦੇ ਆ, ਜੇ ਤਾਂ ਦਲਜੀਤ ਸਾਡੇ ਵੱਲ ਦੀ ਗੱਲ ਕਰਦਾ ਹੋਊ ਤੇ ਫੇਰ ਤੇ ਕਹਿੰਦਾ ਵੀ ਆੜ੍ਹਤੀ ਨਾਲ ਵੀ ਗੱਲ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ ਏਡੀ ਵੱਡੀ। ਰੁਪਿੰਦਰ ਨੂੰ ਪੁੱਛਣਾ ਭਲਾ ਵੀ ਘਰ ਕੋਈ ਗੱਲ ਹੋਈ ਆ, ਇਹ ਕਿੱਦਾਂ ਸਾਡੇ ਕੋਲ ਆ ਗਿਆ।
ਫੋਨ ਕਿਹਦਾ ਹੁੰਦਿਆ?
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬੱਲੇ, ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਠਾਕ ਜੀ, ਤੁਸੀਂ ਦੱਸੋ?
ਵਧੀਆ, ਕੀ ਕਰਦੇ?
ਕੁਛ ਨਹੀਂ ਕਰਨਾ ਕੀ ਜੇ, ਫ੍ਰੀ ਬੈਠੀ ਸੀ। ਹੋਰ ਕੀ ਕਰਦੇ ਭਾਬੀ ਹੋਣੀ?
ਕੁੱਖ ਨਹੀਂ, ਇਹਨਾਂ ਨੇ ਆਪਣੇ ਕੰਮ ਕੁਮ ਲੱਗੇ ਬਸ। ਮੈਂ ਬਾਹਰ ਹੀ ਗਲੀ 'ਚ ਬੈਠਾ।
ਅੱਛਾ ਅੱਛਾ, ਠੀਕ ਆ, ਚਲੋ ਵਧੀਆ ਆ।
ਮੈਂ ਨਾ ਪੁੱਛਣਾ ਹੀ ਗੱਲ ਕਰਨੀ ਤੁਹਾਡੇ ਨਾਲ, ਘਰ ਦੇ ਲਾਗੇ ਤੇ ਨੀ ਕੋਈ?
ਨਹੀਂ ਨਹੀਂ, ਲਾਗੇ ਤੇ ਨਹੀਂ ਕੋਈ ਵੀ ਹੈਗਾ, ਕੱਲੀ ਮੈਂ ਰੂਮ 'ਚ ਹੀ ਬੈਠੀ ਸੀ।
ਠੀਕ ਆ ਠੀਕ ਆ। ਗੱਲ ਏਦਾਂ ਸੀ, ਉਹ ਨਾ ਕੱਲ ਸੰਦੀਪ ਦਾ ਪ੍ਰਾਹੁਣਾ ਆਇਆ ਸੀਗਾ ਦਲਜੀਤ ਸਾਡੇ ਕੋਲ।
ਤੁਹਾਡੇ ਕੋਲ?
ਹਾਂ।
ਉਦਾਂ ਹੀ?
ਉਦਾਂ ਤਾਂ ਨਹੀਂ ਆਇਆ, ਗੱਲਬਾਤ ਹੀ ਕਰਦਾ ਸੀ ਵਾਵਾ ਵੀ ਕਹਿੰਦਾ ਮੇਰੇ ਨਾਲ ਵੀ ਇੰਨਾ ਵਿਗਾੜ ਪਾ ਲਿਆ ਵਾ ਹੁਣ ਤੇ ਤੁਹਾਨੂੰ ਵੀ ਤੰਗ ਤੁੰਗ ਕਰਦੇ ਆ ਤੇ ਇਹ ਆਪਾਂ ਇਕੱਠੇ ਰਲ ਕੇ ਤੇ ਇਹਨਾਂ ਨੂੰ ਸਬਕ ਸਿਖਾਈਏ।
ਅੱਛਾ।
ਮੈਂ ਤੇ ਆਖਿਆ, ਮੈਂ ਕਿਹਾ ਭਰਾ ਮੇਰੇ 'ਚ ਤਾਂ ਇੰਨੀ ਹਿੰਮਤ ਹੈ ਨਹੀਂ ਆ। ਬਾਕੀ ਮੈਂ ਕਿਹਾ ਜੇ ਤੁਸੀਂ ਕਹਿੰਦੇ ਜੇ ਤਾਂ ਕੋਈ ਨਹੀਂ, ਗੱਡੀ ਦਾ ਕੰਮ ਅਸੀਂ ਥੋੜਾ ਲੇਟ ਕਰ ਲੈਂਦੇ ਫਿਰ।
ਹਾਂਜੀ ਹਾਂਜੀ।
ਮੈਂ ਕਿਹਾ ਅਸੀਂ ਤੇ ਇਹੋ ਕਰ ਸਕਦੇ।
ਵੀਰ ਜੀ, ਉਹ ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਆ, ਗੱਲ ਪਤਾ ਨਾ ਕੀ ਆ, ਜਿਹੜੀ ਸੰਦੀਪ ਆ ਨਾ, ਉਹ ਤੇ ਜਦੋਂ ਦਾ ਸਾਡਾ ਵਿਆਹ ਹੋਇਆ ਵਾ ਇੱਥੋਂ ਗਈ ਨਹੀਂ ਆ।
ਹਾਂ। ਅੱਛਾ।
ਆਹੋ, ਉਹ ਤੇ ਇੱਥੇ ਹੀ ਆ ਉਦੋਂ ਦੀ, ਤੇ ਉਹ ਕਿਤੇ ਹੁਣ ਇਹਨਾਂ ਦੀ ਗੱਲਬਾਤ ਕਿਤੇ ਵਾਹਵਾ ਹੀ ਵਿਗੜ ਗਈ ਆ, ਹੁਣ ਤੇ ਤਲਾਕ ਤੱਕ ਕੰਮ ਜਾਣ ਦਿਆ ਵਾ ਇਹਨਾਂ ਦਾ।
ਠੀਕ ਹੈ ਠੀਕ ਹੈ। ਇਹਨਾਂ ਦਾ ਅੱਛਾ, ਸੰਦੀਪ ਨੇ ਕਹਿ ਤਾ ਮੈਂ ਤਲਾਕ ਦੇ ਦੇਣਾ?
ਸੰਦੀਪ ਡਈ ਆ ਕਹਿਣ, ਸੰਦੀਪ ਨੂੰ ਸ਼ਹਿ ਹੈਗੀ ਮੰਮੀ ਦੀ, ਮੰਮੀ ਜਿੱਦਾਂ ਕਹਿੰਦੇ ਆ ਉਦਾਂ ਹੀ ਕੁੜੀ ਕਰੀ ਜਾਂਦੀ ਆ, ਉਹ ਆਪਣਾ ਪਰਿਵਾਰ ਨਹੀਂ ਮਗਰ ਵੇਖਣ ਦੀ।
ਇਹ ਤੇ ਹੈ ਸ਼ਦੈਣ, ਬੰਦਾ ਪੁੱਛੇ ਕਿ ਤੈਨੂੰ ਆਪਣੀ ਮਾਂ ਦੀ ਲੋੜ ਵਾ ਤੇ ਤੈਨੂੰ ਬੰਦੇ ਦੀ ਲੋੜ ਵਾ ਗਾਂਹ ਕੱਲ ਨੂੰ।
ਉਹੋ ਹੀ ਨਾ ਵੀਰ ਜੀ, ਉਹਨੇ ਆਪਣੇ ਘਰ ਇੱਕ ਵਾਰ ਫੇਰਾ ਵੀ ਨਹੀਂ ਪਾਇਆ ਜਾ ਕੇ, ਤਾਂ ਕਰਕੇ ਵੀਰ ਜੀ ਇੰਨਾ ਕੰਮ ਵਧਿਆ ਵਾ। ਉਹੋ ਹੀ ਨਾ। ਕੋਈ ਨਹੀਂ, ਬਾਕੀ ਤੁਹਾਨੂੰ ਮੈਂ ਸਾਰੀ ਗੱਲਬਾਤ ਦੱਸੂਗੀ ਫੇਰ, ਤੇ ਜੇ ਕਿਤੇ ਫੇਰ ਗੱਲਬਾਤ ਹੋਊਗੀ ਨਾ ਤੇ ਮੈਨੂੰ ਦੱਸਿਓ ਮਾੜਾ ਜਿਹਾ ਫੋਨ ਕਰਕੇ। ਹਾਂਜੀ, ਚਲੋ ਠੀਕ ਆ।
ਮੈਂ ਵੇਖ ਲਓ ਇਹਨਾਂ ਨੂੰ ਕਦੋਂ ਦੀ ਡਿੱਕਣ ਦੀ ਆ ਤੇ ਇੱਥੇ ਆ ਕੇ ਬੈਠੇ ਆ। ਬੰਦਾ ਟਾਈਮ ਨਾਲ ਘਰ ਆ ਜੇ।
ਆ ਚੱਲਿਆ ਮੈਂ ਘਰੇ ਹੀ।
ਮੈਂ ਤੇ ਤੁਹਾਨੂੰ ਡਿੱਕਣ ਨਹੀਂ ਹਾਂ ਵੀ ਰੋਟੀ ਖਾ ਲੈਂਦੇ ਆ ਕੇ, ਤੇ ਤੁਸੀਂ ਇੱਥੇ ਆ ਕੇ ਬੈਠੇ ਜੇ।
ਹੂੰ।
ਇਕੱਲੇ ਸੋਚਦੇ ਰਹਿੰਦੇ ਜੇ, ਘਰ ਵੀ ਬਹਿ ਜਾਇਆ ਕਰੋ, ਐਦਾਂ ਧਿਆਨ ਰਹਿੰਦਾ ਵਾ ਤੁਹਾਡੇ 'ਚ।
ਰੋਟੀ ਕੀ ਖਾਣੀ ਆ, ਮੈਂ ਤੇ ਘੜੀ ਉਦਾਂ ਹੀ ਕੰਮ ਕਰਨ ਡਿਆ ਹਵੇਲੀ 'ਚ ਤੇ ਇੱਥੇ ਆ ਕੇ ਬਹਿ ਗਿਆ ਮੁੜ ਕੇ। ਮੇਰੀ ਰੁਪਿੰਦਰ ਨਾਲ ਗੱਲ ਹੋਈ
ਅੱਛਾ, ਕੀ ਕਹਿੰਦੀ?
ਕੱਲ। ਜਦੋਂ ਦਾ ਨਾ ਦਲਜੀਤ ਹੋ ਕੇ ਗਿਆ ਨਾ ਸਾਡੇ ਘਰੋਂ, ਮੇਰੇ ਦਿਮਾਗ 'ਚ ਇੱਕੋ ਗੱਲ ਬਾਰ-ਬਾਰ ਬਾਰ-ਬਾਰ ਆਈ ਜਾਣ ਡਈ ਆ ਵੀ ਇੰਨਾ ਉਹਨਾਂ ਦਾ ਆਪਸ 'ਚ ਮਿਲਾਪ ਸੀਗਾ, ਫਿਰ ਕੀ ਏਡੀ ਗੱਲ ਹੋ ਗਈ ਵੀ ਜਿਹੜਾ ਉੱਥੋਂ ਇਹਦਾ ਵਿਗਾੜ ਪੈ ਗਿਆ ਤੇ ਇਹ ਸਾਡੇ ਪਿੰਡ ਆ ਗਿਆ, ਹਨਾ? ਫਿਰ ਦੂਜੀ ਗੱਲ ਇਹ ਵੀ ਕਹਿਣ ਡਿਆ ਵੀ ਤੁਸੀਂ ਗੱਡੀ ਨਾ ਦਿਓ ਇਹ ਉਹਨਾਂ ਨੂੰ। ਕਹਿੰਦਾ ਇਹਦੇ ਲਾਲਚੀ ਬੜੇ ਆ ਇਹ, ਕਹਿੰਦਾ ਮੇਰੇ ਨਾਲ ਵੀ ਇਹਨੇ ਇਦਾਂ ਕੀਤਾ ਵਾ, ਕੁੜੀ ਬਿਠਾ ਲਈ ਘਰ, ਕਹਿੰਦਾ ਉਹਨੂੰ ਭੇਜਦੇ ਨਹੀਂਗੇ।
ਹੋਰ ਵੀ ਚਲੋ ਵੱਧ ਘੱਟ ਗੱਲਾਂ ਬੜੀਆਂ ਉਹਨੇ ਕੀਤੀਆਂ ਤੇ ਮੈਂ ਨਹੀਂ ਉੱਦਾਂ ਕੋਈ ਵੀ ਹੰਗਾਰਾ ਭਰਿਆ। ਮੈਂ ਕਿਹਾ ਕੋਈ ਗੱਲ ਨੀ, ਚਲੋ ਭਾਜੀ ਜਿੱਦਾਂ ਉਹਨਾਂ ਦਾ ਸਰਦਾ ਹਨਾ। ਮੈਂ ਕਿਹਾ ਹੁਣ ਮੈਂ ਕੋਈ ਗੱਲ ਕਰਦਾ, ਕੱਲ੍ਹ ਨੂੰ ਇਹਨਾਂ ਦੀ ਆਪਸ 'ਚ ਬਣ ਜੇ, ਫੇਰ ਕਹਿਣਗੇ ਵੀ ਜੋਬਨ ਤੁਹਾਨੂੰ ਗੱਲਾਂ ਕਰਦਾ ਸੀ ਹਨਾ। ਤੇ ਉੱਦਾਂ ਮੈਨੂੰ ਕਹਿੰਦਾ ਸੀਗਾ ਕਹਿੰਦਾ ਸੀਗਾ ਵੀ ਤੁਸੀਂ ਗੱਡੀ ਨਾ ਦਿਓ ਉਹਨਾਂ ਨੂੰ, ਕਹਿੰਦਾ ਇਹਨਾਂ ਨੇ ਗੱਡੀ ਲੈ ਕੇ ਤੇ ਫੇਰ ਤੁਹਾਡੇ ਕੋਲ ਕੋਈ ਹੋਰ ਡਿਮਾਂਡ ਪਾ ਦੇਣੀ ਅੱਗੇ। ਤੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਤੇ ਮੈਂ ਰੁਪਿੰਦਰ ਨੂੰ ਪੁੱਛਣ ਡਿਆ ਸੀ, ਮੈਂ ਕਿਹਾ ਵੀ ਕਿੱਦਾਂ ਕੋਈ ਗੱਲਬਾਤ ਹੋਈ ਸੀ ਤੁਹਾਡੇ? ਤੇ ਕਹਿਣ ਡਈ ਸੀ, ਕਹਿੰਦੀ ਵੀ ਗੱਲ ਤੇ ਹੋਈ ਆ, ਗੱਲ ਤੇ ਕਹਿੰਦੀ ਤਲਾਕ ਤੱਕ ਪਹੁੰਚ ਗਈ ਆ। ਉਹ ਕਿਤੇ ਇਹਨੇ ਕਹਿ ਤਾ ਹੋਣਾ ਵਾ ਵੀ ਜੇ ਤੂੰ ਨਹੀਂ ਆਉਣਾ ਤਾਂ ਮੈਂ ਤਲਾਕ ਦੇ ਦੇਣਾ। ਤੇ ਅੱਗੋਂ ਉਹ ਕਿਹੜੀਆਂ ਘੱਟ ਵਾ ਦੋਵੇਂ ਮਾਵਾਂ ਧੀਆਂ, ਉਹ ਕਹਿੰਦੀਆਂ ਵੀ ਦੇ ਦੇ। ਉਹਨਾਂ ਨੂੰ ਹੁਣ ਇਹ ਲੱਭਦਾ ਨਾ ਵੀ ਜੇ ਤਲਾਕ ਦਿੱਤਾ ਤੇ ਫਿਰ ਸਾਡੇ ਕੋਲ ਦਲਜੀਤ ਦੀ ਅੱਧੀ ਜਾਇਦਾਦ ਵੀ ਆਉਣੀ ਆ। ਪਰ ਵੇਖ ਲਾ ਇੰਨੇ ਇਹਨਾਂ ਨੂੰ ਝੰਜਟ ਪੈਣ ਡੇ ਆ ਤੇ ਮਾਸਾ ਇਹਨਾਂ ਨੂੰ ਸੋਝੀ ਨਹੀਂ ਆਉਣ ਡਈ ਵੀ ਕਿਸੇ ਨਾਲ ਮਾੜਾ ਨਹੀਂ ਕਰਨਾ। ਰੱਬ ਫਿਰ ਉੱਥੇ ਹੀ ਰੱਖਦਾ ਨਾ।
ਮੈਂ ਤੁਹਾਡੀ ਗੱਲ ਵੀ ਮੰਨਨੀ ਆ ਵੀ ਹੋ ਸਕਦਾ ਰੁਪਿੰਦਰ ਦੀ ਸੱਸ ਨੇ ਭੇਜਿਆ ਹੋਵੇ ਦਲਜੀਤ ਨੂੰ, ਪਰ ਜੇ ਸੋਚੀਏ ਤੇ ਇਹ ਵੀ ਗੱਲ ਤੇ ਹੋ ਸਕਦੀ ਆ ਵੀ ਉਹਨਾਂ ਵਿੱਚ ਅਣਬਣ ਪਈ ਹੋਵੇ ਤਾਂ ਹੀ ਦਲਜੀਤ ਆਇਆ ਹੋਵੇ। ਉਹਦੇ ਸਿਰ ਤੋਂ ਪਾਣੀ ਲੰਘ ਗਿਆ ਹੋਣਾ ਵਾ ਤੇ ਫੇਰ ਹੀ ਆਂਦਾ ਹੋਣਾ ਵੀ ਜਾ ਕੇ ਮੈਂ ਉੱਥੇ ਕਹਿਣਾ ਵਾ। ਨਹੀਂ ਤੇ ਤੁਹਾਨੂੰ ਵੀ ਪਤਾ ਵਾ ਉਹਨਾਂ ਦੀ ਤੇ ਘਿਓ ਖਿਚੜੀ ਇੱਕ ਸੀਗੀ, ਉਹ ਤੇ ਜਿਹੜੀ ਸਲਾਹ ਕਰਦੇ ਸੀ ਇੱਕ ਦੂਜੇ ਨਾਲ ਰਲ ਮਿਲ ਕੇ ਕਰਦੇ ਸੀ। ਜੇ ਕੋਈ ਗੱਲ ਕਰਨੀ ਤਾਂ ਵੀ ਦਲਜੀਤ ਨਾਲ ਸਲਾਹ, ਜੇ ਕੋਈ ਕੰਮ ਕਹਿਣਾ ਤਾਂ ਵੀ ਦਲਜੀਤ ਨੂੰ ਕਹਿਣਾ। ਤੇ ਹੁਣ ਏਡਾ ਕੀ ਹੋ ਗਿਆ ਵਾ ਜਿਹੜਾ ਦਲਜੀਤ ਨੂੰ ਸਾਡੇ ਘਰ ਆਉਣਾ ਪਿਆ? ਉਦੋਂ ਉਹ ਵੀ ਰੁਪਿੰਦਰ ਨੂੰ ਗੱਲਾਂ ਕਰਦਾ ਸੀ।
ਅਸੀਂ ਵੀ ਇਹ ਚੀਜ਼ ਦਾ ਖਿਆਲ ਰੱਖਣਾ ਵਾ, ਇਹ ਨਹੀਂ ਵੀ ਦਲਜੀਤ ਕਹਿ ਗਿਆ, ਹਾਲਾਂਕਿ ਉਹਨਾਂ ਦੀ ਲੜਾਈ ਪਈ ਆ, ਪਰ ਅਸੀਂ ਵੀ ਆਪਣੀ ਸੂਝ-ਬੂਝ ਤੋਂ ਕੰਮ ਲੈਣਾ ਵਾ। ਹੁਣ ਗੱਡੀ ਮਸਾਂ ਬੁੱਕ ਕਰਾਈ ਆ, ਹੁਣ ਅਸੀਂ ਉਹਨੂੰ ਕੈਂਸਲ ਕਰਾ ਦਈਏ ਤੇ ਫੇਰ ਇਹ ਕਹਿਣ ਵੀ ਨਹੀਂ ਸਾਡਾ ਸਭ ਕੁਝ ਠੀਕ ਠਾਕ ਆ, ਤੁਸੀਂ ਫੇਰ ਦਿਓ ਗੱਡੀ ਹਨਾ। ਤੇ ਇਹ ਕੰਮ 'ਚ ਨਹੀਂ ਹੁਣ ਫਸਣਾ ਅਸੀਂ, ਜਿੱਦਾਂ ਵੀ ਸਾਨੂੰ ਠੀਕ ਲੱਗਣਾ ਉਸ ਹਿਸਾਬ ਨਾਲ ਕਰਨਾਂਗੇ। ਕੋਈ ਨਹੀਂ, ਹੌਸਲੇ ਨਾਲ ਸਾਰੇ ਕੰਮ ਹੋਣਗੇ, ਕੋਈ ਏਡੀ ਗੱਲ ਨਹੀਂ ਹਨਾ।
ਆਹ ਨਹੀਂ ਕੋਈ ਗੱਲ ਨਹੀਂ, ਰੁਪਿੰਦਰ ਨੇ ਦੱਸ ਹੀ ਦੇਣਾ ਵਾ ਵੀ ਕੀ ਮਾਹੌਲ ਵਾ।
ਹੂੰ
ਤੇ ਇਹ ਆ ਵੀ ਉਹਨਾਂ ਗੱਲ ਕੀਤੀ ਹੋਊਗੀ ਨਾ ਤੇ ਸਾਰਾ ਕੁਝ ਸਪਸ਼ਟ ਹੋ ਜਾਣਾ ਵਾ ਵੀ ਉੱਥੇ ਗੱਲ ਕੀ ਹੋਈ ਆ।
ਹੂੰ
ਤੇ ਤੁਹਾਨੂੰ ਵੀ ਪਤਾ ਜਿਹੜੀਆਂ ਗੱਲਾਂ ਘਰ 'ਚ ਹੁੰਦੀਆਂ ਇੱਕ ਦਿਨ ਤੇ ਬਾਹਰ ਆਉਣੀਆਂ ਹੀ ਆ। ਹੁਣ ਉੱਥੇ ਕੋਈ ਗੱਲ ਹੋਈ ਆ ਤੇ ਦਲਜੀਤ ਆਇਆ ਵਾ। ਪਰ ਇਹ ਵੀ ਗੱਲ ਠੀਕ ਆ ਵੀ ਅਸੀਂ ਉਹਦੀ ਗੱਲ ਤੇ ਯਕੀਨ ਨਹੀਂ ਕਰਦੇ, ਆਪ ਸੋਚ ਸਮਝ ਕੇ ਗੱਲ ਕਰ ਲਾਂਗੇ ਜਿਹੜੀ ਕਰਨੀ ਹੋਊਗੀ।
ਹੂੰ ਹੂੰ। ਚਲੋ ਚਲੀਏ, ਇੱਥੇ ਗਰਮੀ ਕਿੰਨੀ ਆ ਤੇ।
ਚਲੋ।